ਮੇਰਾ ਨਾਮ ਸੁਰਜੀਤ ਸਿੰਘ ਹੈ ਜੀ। ਅੱਲਵਾਤਾਂ ਟਰਾਲੀ ਆਉਂਦੀ ਪਰਲੀ ਸਾਈਡ ਫੁੱਟਪਾਥ ਦੇ ਨਾਲ। ਟਰਾਲੀ ਬਾਈ ਨੇ ਇੱਧਰ ਨੂੰ ਕਰਤੀ ਗੱਡੀ ਕੰਨੀ। ਇੱਧਰ ਖੜਾ ਹੀ ਜੂਸ ਵਾਲਾ। ਫਿਰ ਮਗਰਲੇ ਪਾਸੇ ਗਏ ਨਾ ਟਰਾਲੀ ਨਾਲ ਵਧੀ। ਸਾਡੀ ਗਲਤੀ ਬਈ ਨਹੀਂ ਆ। ਕੋਈ ਗਰੋਥੇ ਰੁਕੇ। ਐਨੀ ਗਲਤੀ ਨਹੀਂ। ਕਹੀ ਮੰਨ ਗਏ। ਗਲਤੀ ਮੰਨਦੀ। ਹਾਂ ਜੀ। ਇਹ ਦੇਖੋ ਜਿਹੜਾ ਕਾਰਡ ਆ ਨਹੀਂ। ਹਾਂ ਜੀ। ਜਿਹਦਾ ਮਾਲਕ ਦੇ ਕਾਗਜ਼ ਪੱਤਰ ਰਹਿ ਗਏ ਗੱਡੀ 'ਚ। ਉਹ ਲਫਾਫਾ ਬੱਕਰਾ ਹੀ। ਉਹ ਗੱਡੀ ਦੇ ਪਰਮਿਟ ਬੱਕਰਾ ਹੀ। ਬੱਕਰਾ। ਹਾਂ। ਉਹਨਾਂ ਦਾ ਬ੍ਰਦਰ ਬ੍ਰਦਰ ਬਰਾਦਰ ਹਾਂ ਉਕੀ ਆ ਨਸ਼ੀਲਾ ਫਿਰ ਹੋਰ ਨਾ ਹਾਂ ਉਕੀ ਉਹ ਖਾਨੇ ਹਾਂ ਜੀ ਸਰ ਮੇਰਾ ਨਾਮ ਵਿਕਰਮ ਸਿੰਘ ਹੈ ਮੈਂ ਐਡਵੋਕੇਟ ਹਾਂ ਗੁਰਦਾਸਪੁਰ ਵਿੱਚ ਅੱਜ ਮੈਂ ਕਿਸੇ ਕਾਰਨ ਕਰਕੇ ਛੁੱਟੀ ਕਰਕੇ ਘਰੇ ਬੈਠਾ ਸੀ ਮੇਰਾ ਡਰਾਈਵਰ ਜਤਿੰਦਰ ਸਿੰਘ ਵੱਡਾ ਟਰਾਲੀ ਲੈ ਕੇ ਜਾ ਰਿਹਾ ਸੀ ਤੇ ਬੱਬਰੀ ਭਾਈ ਵਾਸਤੇ ਲੱਗ ਜਾਣਗੇ ਇੱਕ 22 ਟਾਇਰਾਂ ਵਾਲੇ ਟਰਾਲੇ ਨੇ ਗਲਤ ਤਰੀਕੇ ਨਾਲ ਉਹਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਸਾਈਡ ਲੱਗ ਗਈ ਆ ਸਾਈਡ ਲਾ ਕੇ ਤੇ ਇਹ ਟਰਾਲੀ ਪਲਟ ਗਈ ਆ ਜਾਨੀ ਨੁਕਸਾਨ ਤੇ ਕੋਈ ਨਹੀਂ ਹੋਇਆ ਮਾਲੀ ਸਾਡੇ ਸਾਹਮਣੇ ਆ ਜੀ ਬਾਕੀ ਮੌਕੇ ਦੇਖਦੇ ਹਾਂ ਉਸ ਕੀ ਕਰਦੀ ਆ ਜੀ ਪੁਲਿਸ ਨੂੰ ਕਾਲ ਕੀਤੀ ਆ ਜੀ ਇਹ ਭਗਵਾਨ ਸਾਹਿਬ ਦੀ ਮਾਨ ਸਾਹਿਬ ਦੀਆਂ ਗੱਡੀਆਂ ਐਸਾ ਸਾਹਿਬ ਤੇ ਬਿਲਕੁਲ ਮੌਕੇ ਤੇ ਪਹੁੰਚ ਗਈਆਂ ਜੀ ਬਾਕੀ ਸਦਤਾਂ ਦੇ ਮੁਲਾਜ਼ਮ ਪਹੁੰਚ ਗਏ ਆ ਜੀ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਜੀ ਟਰੱਕ ਵਿੱਚ ਕਾਫੀ ਹੋਰ ਸਮਗਰੀ ਵਗੈਰਾ ਬਰਾਮਦ ਕੀਤੀ ਆ ਕੋਈ ਭੁੱਕੀ ਵਗੈਰਾ ਵੀ ਕੀਤੀ ਬਰਾਮਦ ਇੱਕ ਕੋਈ ਡੀਐਸਪੀ ਸਾਹਿਬ ਪੰਜਾਬ ਪੁਲਿਸ ਦੇ ਉਹਨਾਂ ਦਾ ਇੱਕ ਜੈਲੀ ਕਾਰਡ ਵੀ ਬਣਾਇਆ ਜੀ ਡਰਾਈਵਰ ਨੇ ਉਹ ਨੰਬਰਾਂ ਤੇ ਵੀ ਗੱਲ ਕੀਤੀ ਹੈ ਜੀ ਜੀ ਉਹ ਟਰੱਕ ਦੇ ਮਾਲਕਾ ਨਾ ਚੁਪਿਆ ਸੀ ਉਹ ਕਹਿੰਨੇ ਸਾਡਾ ਨਹੀਂ ਹੈਗਾ ਕਾਰਡ ਇਹ ਹੁਣ ਮੁਕਰ ਰਹੇ ਉਹ ਕਾਰ ਤੋਂ ਇਹ ਪੁਲਿਸ ਨੇ ਦੇਖਣਾ ਜੀ ਅਸੀਂ ਕੀ ਕਾਰਵਾਈ ਕਰਨੀ ਹੈ ਕੀ ਲੀਗਲ ਐਕਸ਼ਨ ਲੈਂਦੇ ਆ ਜੀ ਮੈਂ ਬਿਲਕੁਲ ਪਿੱਛੇ ਹੀ ਆ ਰਿਆਂ ਜੀ ਤੇਲ ਪਰਵਾ ਕੇ ਇੱਥੇ ਪੰਪ ਦੂੰ ਤੇ ਮੈਂ ਆਪਣੀ ਕਾਰ ਤੇ ਸੀਗਾ ਮੈਂ ਪਿੱਛੇ ਪਿੱਛੇ ਆ ਰਿਆਂ ਜੀ ਫਿਰ ਅਸੀਂ ਹਾਸੇ ਵਾਲੀ ਜਗ੍ਹਾ ਤੋਂ 1.5 ਕਿਲੋਮੀਟਰ ਅੱਗੇ ਜਾ ਕੇ ਇਹ ਟਰੱਕ ਵਾਲੇ ਨੂੰ ਅਸੀਂ ਕਾਬੂ ਕੀਤਾ ਜੀ ਪੰਜਾ ਮਿੰਟਾਂ ਚ ਇੱਥੇ ਉੱਪਰ ਗਿਆ ਤੇ ਟਰਾਲੀ ਟਰੈਕਟਰ ਬਚਾ ਹੋਗਾ ਟਰੈਕਟਰ ਪਲਟੀ ਟਰਾਲੇ ਵਾਲੇ ਨੇ ਸਟਾਰਟ ਮਾਰੀ ਆ ਤੇ ਟਰਾਲੀ ਪਲਟਾ ਦਿੱਤੀ ਤੇ ਦੇਖ ਮਾਲੀ ਨੁਕਸਾਨ ਨਹੀਂ ਕਿਹਾਦਾ ਹੋਇਆ ਬਚਾ ਹੋ ਗਿਆ ਮੁੱਖੇ ਤੋਂ ਪੜ ਗਿਆ ਪੰਜਾ ਮਿੰਟਾਂ ਚ ਇੱਥੇ ਤੇ ਬਾਕੀ ਗੱਲ ਇਤਨਾ ਵੀ ਲੋਕ ਤੋਂ ਕਾਰਵਾਈ ਹੋਣੀ ਜਾਂ ਸਰਕਾਰਾਂ ਨੇ ਕਰਨੀ